ਇਸ ਟਾਈਮ 'ਤੇ ਦੇਖੋ, ਸਾਨੂੰ ਸਭ ਨੂੰ ਪਤਾ ਹੈ ਮੀਂਹ ਬਹੁਤ ਪੈ ਰਿਹਾ ਵਾ ਹਰ ਪਾਸੇ, ਉੱਪਰ ਜੰਮੂ ਪਾਸੇ ਵੀ, ਹਿਮਾਚਲ ਪਾਸੇ ਵੀ ਤੇ ਸਾਡੇ ਡੇਰੇ ਵੀ। ਤੇ ਉਹਦੇ ਨਾਲ ਜਿਹੜਾ ਉੱਪਰ ਹੈਗਾ ਡੈਮ 'ਚ ਪਾਣੀ ਭਰਨ ਦੀ ਸੰਭਾਵਨਾ ਹੈਗੀ ਹੈ ਤੇ ਪਾਣੀ ਛੱਡਿਆ ਜਾਊਗਾ, ਹੈ ਨਾ? ਤੇ ਉਸ ਲੈਵਲ ਦਾ ਨਹੀਂ ਹੋਊਗਾ ਜਿੰਨਾ ਪਹਿਲੇ ਸੀਗਾ, ਬਟ ਫਿਰ ਵੀ ਪਾਣੀ ਹੋਊਗਾ। ਤੇ ਜਿਹੜੇ ਪਿੰਡ ਮੈਨੂੰ ਹੈਗਾ ਹੈ ਕਿ ਜਿੰਨੇ ਰਿਸਕ ਹੋ ਸਕਦੇ ਨੇ, ਉਹ ਹੈਗੇ ਆ ਆਪਣੇ ਹਰੂਵਾਲ, ਖਾਸਾਵਾਲੀ, ਪੱਖੋਕੇ, ਰਟਰ ਚਟਰ, ਧਰਮਕੋਟ ਪੱਤਨ ਤੇ ਨੇੜੇ ਤੇੜੇ ਦੇ ਜਿਹੜੇ ਵੀ ਪਿੰਡ ਨੇ ਆਪਣੇ। ਤੇ ਇਹਦੇ ਵਿੱਚ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈ, ਬਟ ਇੱਕ ਚੀਜ਼ ਧਿਆਨ 'ਚ ਰੱਖਣ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਬਾਹਰ ਆਣਾ ਹੈਗਾ, ਸਾਡੇ ਇਵੈਕੂਏਸ਼ਨ ਸੈਂਟਰਸ 24 ਘੰਟੇ ਰੈਡੀ ਨੇ। ਤੁਹਾਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੈਗੀ ਹੈ, ਤੁਸੀਂ ਸਾਡੇ ਕੋਲ ਆ ਕੇ ਸਾਨੂੰ ਦੱਸ ਸਕਦੇ ਹੋ, ਆਪਾਂ ਟੀਮਾਂ ਡਿਪਿਊਟ ਕਰਕੇ ਤੁਹਾਡੇ ਕੋਲ ਭੇਜ ਦੇਣਗੇ। ਬਟ ਤੁਸੀਂ ਥੋੜਾ ਜਿਹਾ ਅਵੇਅਰ ਰਹਿਣਾ ਕਿਉਂਕਿ ਪਾਣੀ ਵਧਣ ਦੀ ਹੈਗੀ ਹੈ ਸੰਭਾਵਨਾ, ਬਟ ਪੈਨਿਕ ਦੀ ਗੱਲ ਨਹੀਂ ਹੈਗੀ ਹੈ। ਹੁਣ ਆਪਾਂ ਸੋ ਫਾਰ ਅਰਾਊਂਡ 970 ਲੋਕ, ਉਹਨਾਂ ਨੂੰ ਆਪਾਂ ਇਵੈਕੂਏਟ ਕਰ ਲਿਆ ਹੈਗਾ, ਉਹ ਬੇੜੀਆਂ ਵਾਸਤੇ ਵੀ, ਹੈਲੀਕਾਪਟਰ ਵਾਸਤੇ ਵੀ। ਜਿਹੜੀਆਂ ਆਪਣੀਆਂ ਬੋਟਸ ਨੇ, ਉਹ ਹਜੇ ਐਕਟਿਵ ਹੈਗੀਆਂ। ਕਨੀਏ ਦੇ ਬੇਟ ਉਸ ਵਾਲੇ ਏਰੀਆ 'ਚ ਜ਼ਿਆਦਾ ਨੇ ਬੋਟਸ, ਕਿਉਂਕਿ ਉਸ ਪਾਸੇ ਜਿਹੜਾ ਪਾਣੀ ਹੈ ਹੁਣ ਥੋੜਾ ਉੱਤੇ ਤੱਕ ਹੈਗਾ, ਬਾਕੀ ਪਾਸੋਂ ਪਾਣੀ ਘਟ ਗਿਆ ਹੈਗਾ, ਟਰੈਕਟਰ ਟਰਾਲੀਆਂ ਚੱਲ ਰਹੀਆਂ ਨੇ। ਤੇ ਆਪਣਾ ਜਿਹੜਾ ਹੈਲੀਕਾਪਟਰ ਹੈਗਾ, ਆਪਾਂ ਹੈਲੀਕਾਪਟਰ ਨਾਲ ਰਾਹੀਂ ਕਨੀਏ ਦੇ ਬੇਟ ਵੀ ਰੈਸਕਿਊ ਕੀਤੀ ਹੈ। ਕਈ ਫੈਮਿਲੀਜ਼, ਕਈ ਲੋਕੀ ਸੀਗੇ ਜਿਹੜੇ ਪੇੜ ਤੇ ਫਸ ਗਏ ਸੀਗੇ, ਦਰੱਖਤਾਂ ਤੇ, ਤੇ ਆਪਾਂ ਰਿਲੀਫ ਮਟੀਰੀਅਲ ਵੀ ਹੈਲੀਕਾਪਟਰ ਰਾਹੀਂ ਉੱਥੇ ਡਿਸਟ੍ਰੀਬਿਊਟ ਕੀਤਾ ਹੈ। ਬਿਲਕੁਲ, ਜਿਹੜੇ ਪਿੰਡ ਮੈਂ ਵਾਰਨਿੰਗ ਦਿੱਤੀ ਹੈ, ਉਹ ਤਾਂ ਚਲੋ ਜਿਹੜਾ ਪਾਣੀ ਮੀਂਹ ਨਾਲ ਆ ਰਿਹਾ ਉਹ ਤਾਂ ਆ ਹੀ ਰਿਹਾ ਹੈ, ਬਟ ਜਿਹੜਾ ਪਿੱਛੋਂ ਪਾਣੀ ਆਊਗਾ ਉਹ ਜ਼ਿਆਦਾ ਦਿੱਕਤ ਕਰੂਗਾ। ਤੇ ਉਹਦੇ ਵਾਸਤੇ ਸਾਨੂੰ ਪਹਿਲੇ ਹੀ ਥੋੜਾ ਅਲਰਟ ਰਹਿਣਾ ਚਾਹੀਦਾ ਹੈ, ਆਪਣੀ ਤਿਆਰੀ ਪੂਰੀ ਰੱਖਣੀ ਚਾਹੀਦੀ ਹੈ। ਜੇ ਤੁਹਾਡਾ ਪਲਾਨ ਹੈਗਾ ਜੀ ਆਪਾਂ ਘਰਾਂ 'ਚ ਹੀ ਰਹਿਣਾ ਹੈ, ਤੇ ਤੁਸੀਂ ਆਪਣਾ ਜਿਹੜਾ ਸਟਾਕ ਹੈਗਾ ਰਾਸ਼ਨ ਦਾ ਥੋੜਾ ਜਿਹਾ ਤੁਸੀਂ ਰੱਖੋ ਸਾਂਭ ਕੇ। ਬਟ ਇਨ ਕੇਸ ਤੁਹਾਨੂੰ ਹੈਗਾ ਕਿ ਨਹੀਂ, ਆਪਾਂ ਤਾਂ ਬਾਹਰ ਨਿਕਲਣਾ, ਤੁਸੀਂ ਸਾਨੂੰ ਕੰਟੈਕਟ ਕਰਿਓ, ਆਪਾਂ ਤੁਹਾਨੂੰ ਤੁਰੰਤ ਹੀ ਇਵੈਕੂਏਟ ਕਰਕੇ ਆਪਣੇ ਇਵੈਕੂਏਸ਼ਨ ਸੈਂਟਰਸ 'ਚ ਰੱਖ ਲੈਣਗੇ। ਇਹੀ ਕਵਾਂਗਾ, ਦੇਖੋ, ਘਰ, ਪ੍ਰਾਪਰਟੀ, ਪੈਸਾ, ਇਹ ਸਾਰੀ ਇੱਕ ਪਾਸੇ ਹੈ, ਬਟ ਜਿਹੜੀ ਆਪ ਦੀ ਜ਼ਿੰਦਗੀ ਹੈ, ਆਪਣੇ ਘਰਦਿਆਂ ਦੀ ਜ਼ਿੰਦਗੀ ਹੈ, ਉਹ ਸਭ ਤੋਂ ਜ਼ਿਆਦਾ ਕੀਮਤੀ ਹੈ। ਤੇ ਬਸ ਆਪਣਾ ਥੋੜਾ ਬਹੁਤਾ ਫਰਨੀਚਰ ਜਾਂ ਉਸ ਵਾਸਤੇ ਤੁਸੀਂ ਆਪਣੇ ਜੀਵਨ ਨਾਲ ਨਾ ਖੇਡਿਓ। ਜੇ ਤੁਹਾਨੂੰ ਬਿਲਕੁਲ ਵੀ ਹੈਗਾ ਹੈ ਕਿ ਤੁਹਾਨੂੰ ਰਿਸਕ ਹੈਗਾ ਹੈ ਕਿ ਤੁਸੀਂ ਆਣਾ ਚਾਹੁੰਦੇ ਹੋ, ਤੁਸੀਂ ਪਲੀਜ਼ ਸਾਡੇ ਕੋਲ ਆਓ, ਆਪਾਂ ਤੁਹਾਨੂੰ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ, ਗੱਦਾ ਦੇਣਗੇ, ਖਾਣਾ ਦੇਣਗੇ, ਵਧੀਆ ਵਾਸ਼ਰੂਮ ਦੇਣਗੇ। ਤੁਸੀਂ ਪਲੀਜ਼ ਸਾਡੇ ਨਾਲ ਕੋਆਪਰੇਟ ਕਰੋ।
ਸਰ, ਕਿੰਨਾ ਪਾਣੀ ਛੱਡੇ ਜਾਣ ਦੀ ਹੈਗੀ ਆਸ?
ਇਹਦੇ ਸਾਨੂੰ ਐਗਜ਼ੈਕਟਲੀ ਹਜੇ ਪਤਾ ਨਹੀਂ ਹੈ ਕਿ ਐਗਜ਼ੈਕਟ ਨੰਬਰ ਕਿੰਨਾ ਹੈਗਾ। ਬਸ ਸਾਨੂੰ ਇਹ ਦੱਸਿਆ ਕਿ ਪਾਣੀ ਛੱਡਾ ਜਾਊਗਾ, ਬਟ ਓਨੇ ਲੈਵਲ ਦਾ ਨਹੀਂ ਹੋਊਗਾ ਜਿੰਨਾ ਪਿਛਲੀ ਵਾਰ।